ਅਜਤਾਲ ਮਿਲ ਕਮੇਟੀ ਕੌਮੀ ਸਾਫ ਮੋਰਚਾ ਦੀ ਮੀਟਿੰਗ ਕਿਸਾਨ ਭਵਨ ਚੰਡੀਗੜ੍ਹ ਵਿਖੇ ਹੋਈ ਜਿਸ ਵਿੱਚ ਸਰਪ੍ਰਸਤ ਕੌਮੀ ਸਾਫ ਮੋਰਚਾ ਬਾਪੂ ਗੁਰਜਨ ਸਿੰਘ ਜਥੇਦਾਰ ਗੁਰਦੀਪ ਸਿੰਘ ਬਠਿੰਡਾ ਗੁਰਨਾਮ ਸਿੰਘ ਚੰਡੀਗੜ੍ਹ ਬਲਜੀਤ ਸਿੰਘ ਪਾਉ ਜਥੇਦਾਰ ਬਲਵੀਰ ਸਿੰਘ ਬੈਰੋਪੁਰ ਪਾਲ ਸਿੰਘ ਕੜੂਆ ਗੁਰਮੀਤ ਸਿੰਘ ਟੋਨੀ ਬਲਵਿੰਦਰ ਸਿੰਘ ਕਾਲਾ ਚਾੜ ਸਾਹਿਬ ਜ਼ੂਬਾ ਪ੍ਰਧਾਨ ਸੁਖგილ ਮੋਗਾ ਨੇ ਬੋਲਦਿਆਂ ਕਿਹਾ ਕਿ ਔਣਵਾਰੀ 7 ਜਨਵਰੀ ਨੂੰ ਕੌਮੀ ਸਾਫ ਮੋਰਚਾ ਮੁਹਾਲੀ ਵਿੱਚ ਲੱਖਾਂ ਸੰਗਤਾਂ ਦਾ ਇਕੱਠ ਹੋਵੇਗਾ ਅਤੇ ਉਸ ਉਪਰਾਧ ਮੁੱਖ ਮੰਤਰੀ ਦੀ ਚੰਡੀਗੜ੍ਹ ਰਿਹਾਈਸ਼ ਵੱਲ ਕੋਸ਼ਿਸ਼ ਕੀਤਾ ਜਾਵੇਗਾ। ਆਗੂ ਨੇ ਮੀਡੀਆ ਦੇ ਮੁਖਾਤਿਬ ਹੁੰਦਿਆਂ ਕਿਹਾ ਕਿ ਤਾਲਮੇਲ ਕਮੇਟੀ ਕੌਮੀ ਸਾਫ ਮੋਰਚਾ ਨੇ ਅੱਜ ਤੋਂ ਹੀ ਪਿੰਡਾਂ ਸ਼ਹਿਰਾਂ ਵਿੱਚ 7 ਜਨਵਰੀ ਦੇ ਪ੍ਰੋਗਰਾਮ ਸੰਬੰਧੀ ਤਿਆਰੀਆਂ ਵੜ ਦਿੱਤੀਆਂ ਹਨ ਅਤੇ ਹਰ ਜ਼ਿਲ੍ਹੇ ਵਿੱਚ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕਰਨ ਦੀਆਂ ਡਿਊਟੀਆਂ ਵੀ ਲਾਈਆਂ ਗਈਆਂ ਹਨ। ਇਸ ਮੌਕੇ ਆਗੂਆਂ ਨੇ ਕਿਸਾਨ ਆਗੂ ਜਗਜੀਤ ਸਿੰਘ ਢੱਲੇਵਾਲ ਤੇ ਪੁਲਿਸ ਕਾਰਵਾਈ ਦੀ ਨਿੰਦਾ ਕੀਤੀ ਅਤੇ ਕਿਸਾਨਾਂ ਦੇ ਹੱਕ ਵਿੱਚ 1 ਦਸੰਬਰ ਨੂੰ ਕਿਸਾਨਾਂ ਵੱਲੋਂ ਮੁੱਖ ਮੰਤਰੀ ਖਿਲਾਫ ਮੋਰਚੇ ਵਿੱਚ ਡਟਣ ਦਾ ਐਲਾਨ ਵੀ ਕੀਤਾ। ਇਸ ਮੌਕੇ ਕਿਸਾਨ ਆਗੂ ਸੁਖਬੀਲ ਮੋਗਾ ਨੇ ਐਲਾਨ ਕਰਦਿਆਂ ਕਿਹਾ ਕਿ ਪੰਜਾਬ ਦੇ 8 ਜ਼ਿਲ੍ਹਿਆਂ ਵਿੱਚ ਮੀਟਿੰਗਾਂ ਕਰਵਾਉਣ ਦੀ ਜ਼ਿੰਮੇਵਾਰੀ ਉਹ ਆਪ ਨਹੀਂ ਬੋਣਗੇ। ਅੱਗੇ ਬੋਲਦੇ ਆਗੂਆਂ ਨੇ ਕਿਹਾ ਕਿ ਅਸੀਂ ਮਹਿਸੂਸ ਕਰਦੇ ਹਾਂ ਕਿ ਪੰਜਾਬ ਦਾ ਮੁੱਖ ਮੰਤਰੀ ਸਵਿਧਾਨਹੀਣ ਅਤੇ ਗੁਲਾਮ ਬੇਇੱਜ਼ਤੀਕਰਨ ਇੱਕ ਚੰਗੇ ਰਾਜੇ ਵਾਂਗ ਆਪਣੀ ਪ੍ਰਜਾ ਨੂੰ ਸਹੀ ਰਾਤ ਇਨਸਾਫ ਨਹੀਂ ਦੇ ਸਕਦਾ ਇਹ ਪੰਜਾਬ ਦੀ ਅਣਖ ਨੂੰ ਵੰਗਾਰ ਹੈ ਆਗੂਆਂ ਨੇ ਕਿਹਾ ਕਿ ਕੌਮਨ ਸਾਫ ਮੋਰਚਾ ਤਿੰਨ ਮੁੱਦਿਆਂ ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਸਜ਼ਾਵਾ ਬੰਦੀ ਸਿੰਘਾਂ ਦੀ ਰਿਹਾਈ ਪੈਬਲ ਕੋਟਪੁਰਾ ਗੋਲੀਕੰਢ ਦੇ ਦੋਸ਼ੀਆਂ ਨੂੰ ਸਜ਼ਾਵਾ ਦਬਾਉਣ ਲਈ 22 ਮਹੀਨਿਆਂ ਤੋਂ ਮੁਹਾਲੀ ਚੰਡੀਗੜ੍ਹ ਬਾਰਡਰ ਤੇ ਲੱਗਿਆ ਹੈ ਪਰ ਸਰਕਾਰ ਦੇ ਕੰਨਾਂ ਤੇ ਜੋ ਤੱਕ ਨਹੀਂ ਸਰਕੀ ਇਸ ਲਈ ਆਉਣ ਵਾਲੇ ਦਿਨਾਂ ਵਿੱਚ ਵੱਡੇ ਗੁਰਾਂ ਮੁਲਿੱਕੇ ਜਾ ਰਹੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਸੀ ਕੌਮੀ ਇਨਸਾਫ ਮੋਰਚੇ ਵੱਲੋਂ ਜਿੰਨੀ ਵੀ ਅੱਜ ਪ੍ਰੈਸ ਆਈ ਹੈ ਪੱਤਰਕਾਰ ਭਾਈਚਾਰਾ ਪਹੁੰਚਿਆ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਿਉਂਕਿ ਕੌਮੀ ਇਨਸਾਫ ਮੋਰਚੇ ਦੀ ਆਵਾਜ਼ ਹੈ ਜਿਹੜੀ ਦੇਸ਼-ਵਿਦੇਸ਼ ਤੱਕ ਇਹਨਾਂ ਰਾਹੀਂ ਪਹੁੰਚਣੀ ਹੈ ਸੋ ਕੌਮੀ ਮੁੱਦਿਆਂ ਨੂੰ ਲੈ ਕੇ 7 ਜਨਵਰੀ ਤੋਂ 2023 ਤੋਂ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ ਸਰਕਾਰਾਂ ਉਹਨਾਂ ਤੇ ਇਨਸਾਫ ਦੇਣ ਨੂੰ ਤਿਆਰ ਨਹੀਂ ਭਾਵੇਂ ਲਗਾਤਾਰ 2015 ਤੋਂ ਸ਼੍ਰੀ ਗੁਰੂਗ੍ਰੰਥ ਸਾਹਿਬ ਦੀ ਬੇਅਦਬੀਆਂ ਹੋ ਰਹੀਆਂ ਉਹ ਲਾਂ ਬੇਅਦਬੀਆਂ ਦੇ ਖਿਲਾਫ 7 ਮਈ ਧਰਨਾ ਦੇਰੀਆਂ ਸੰਗਤਾਂ ਦੇ ਗੋਲੀਆਂ ਚਲਾ ਕੇ ਦੋ ਸਿੰਘਾਂ ਨੂੰ ਵੀ ਸ਼ਹੀਦ ਕੀਤਾ ਗਿਆ ਉਹਨਾਂ ਦਾ ਸਾਹ ਬਾਈਬਲ ਕਲਾਂ ਦਾ ਅੱਜ ਤੱਕ ਇਨਸਾਫ ਨਹੀਂ ਦਿੱਤਾ ਅਤੇ ਕੌਮੀ ਇਨਸਾਫ ਮੋਰਚਾ ਮੰਗ ਕਰਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਸਮੇਤ ਹੋਰ ਵੀ ਜਿਹੜੇ ਕੋਈ ਧਾਰਮਿਕ ਗ੍ਰੰਥ ਹੈ ਜਿਹੜਾ ਵੀ ਕੋਈ ਸ਼ਖਸ ਉਹਨਾਂ ਦੀ ਬੇਆਬਦੀ ਕਰਦਾ ਸਰਕਾਰ ਉਹਨਾਂ ਦੇ ਖਿਲਾਫ ਸਖਤ ਕਾਨੂੰਨ ਬਣਾਵੇ ਤਾਂ ਕਿ ਅੱਗੇ ਤੋਂ ਉਸ ਨੂੰ ਪਤਾ ਲੱਗੇ ਜੁਰਤ ਨਾ ਕਰੇ ਬੇਆਬਦੀ ਕਰਨ ਦੀ ਸੋ ਇਹ ਕੌਮੀ ਇਨਸਾਫ ਮੋਰਚੇ ਦੀ ਮੰਗ ਹੈ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਜਿਹੜਾ ਤਕਰੀਬਨ 2013 ਤੋਂ ਲੰਮਕਦਾ ਆ ਰਿਹਾ ਭਾਵੇਂ ਸ਼ਹੀਦ ਭਾਈ ਗੁਰਬਖਸ਼ ਸਿੰਘ ਨੇ ਗੁਰਦੁਆਰਾ ਅੰਬਸਾਹਬ ਵਿਖੇ ਬੰਦੀ ਸਿੰਘਾਂ ਦੀ ਰਿਹਾਈ ਲਈ ਭੁੱਖ ਹੜਤਾਲ ਰੱਖੀ ਸੀ ਉਸ ਤੋਂ ਬਾਅਦ ਬਾਪੂ ਸ਼ੂਰਤ ਸਿੰਘ ਜੀ ਲਗਾਤਾਰ 10 ਸਾਲ ਭੁੱਖ ਹੜਤਾਲ ਤੇ ਬੈਠੇ ਸੋ ਸਰਕਾਰਾਂ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਕਰਨ ਨੂੰ ਤਿਆਰ ਨਹੀਂ ਜਿੰਨੇ ਵੀ ਕੌਮੀ ਅੰਸ਼ਾ ਮੋਰਚੇ ਦੇ ਮੁੱਦੇ ਐ ਕੁਝ ਪੰਜਾਬ ਸਰਕਾਰ ਨਾਲ ਸੰਬੰਧਿਤ ਐ ਤੇ ਕੁਝ ਸੈਂਟਰ ਸਰਕਾਰ ਨਾਲ ਤੇ ਇਸੇ ਤਰ੍ਹਾਂ ਦਿੱਲੀ ਦੀ ਚhattisgarh ਦੀ ਯੂਟੀ ਸਰਕਾਰ ਨਾਲ ਵੀ ਹੈ ਸਮੇਂ-ਸਮੇਂ ਤੇ ਪ੍ਰਸ਼ਾਸਨ ਨਾਲ ਮੰਤਰੀਆਂ ਨਾਲ ਗਵਰਨਰ ਸਾਹਿਬ ਨਾਲ ਮੀਟਿੰਗਾਂ ਵੀ ਹੁੰਦੀਆਂ ਰਹੀਆਂ ਇਹਨਾਂ ਮੁੱਦਿਆਂ ਤੇ ਉਹ ਵਿਸ਼ਵਾਸ ਨੂੰ ਆਉਂਦੇ ਰਹੇ ਕਿ ਅਸੀਂ ਜਲਦੀ ਇਹਨਾਂ ਨੂੰ ਪੂਰਾ ਕਰਨਾ ਸੋ ਅੱਜ ਤੱਕ ਉਹਨਾਂ ਨੇ ਸਾਨੂੰ ਇਨਸਾਫ਼ ਨਹੀਂ ਦਿੱਤਾ ਅਗਨੋਰ ਕਰਦੀਆਂ ਰਹੀਆਂ ਪਿਛਲੀ 23 ਨਵੰਬਰ ਨੂੰ ਅਸੀਂ ਇੱਕ ਜਥੇਬੰਦੀ ਨਮੈਂਦਾ ਮੀਟਕ ਸੱਦੀ ਸੀ ਕੌਮੀ ਅਨਸਾਹ ਮੋਰਚੇ ਵਿੱਚ ਸਾਰੀ ਜਥੇਬੰਦੀਆਂ ਦੇ ਆਗੂ ਸਹਿਬਾਨ ਨੂੰ ਅਸੀਂ ਸੱਦਾ ਪੱਤਰ ਦਿੱਤਾ ਸੀ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸਾਰੀ ਵੀ ਜਿੰਨੀ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਰਾਜਨੀਤਿਕ ਜਥੇਬੰਦੀਆਂ ਨਿਹੰਗ ਸਿੰਘ ਜਥੇਬੰਦੀਆਂ ਕਾਰਛੇ ਵਾਲੇ ਮਹਾਪੁਰਖ ਹੋਰ ਸੰਤ ਮਹਾਪੁਰਸ਼ ਤੇ ਹਿੰਦੂ ਭਾਈਚਾਰਾ ਤੇ ਮੁਸਲਮ ਭਾਈਚਾਰਾ ਉਸ ਮੀਟਿੰਗ 'ਚ ਪਹੁੰਚਿਆ ਸੀ ਸੋ ਅਸੀਂ ਉਹ ਮੀਟਿੰਗ ਉਹਨਾਂ ਦੇ ਸੁਝਾਅ ਲੈਣ ਵਾਸਤੇ ਕੀਤੀ ਸੀ ਸੋ ਉਹਨਾਂ ਸਾਰਿਆਂ ਨੇ ਆਪਣੇ ਕੀਮਤੀ ਸੁਝਾਅ ਦਿੱਤੇ ਉਸ ਦਿਨ 23 ਨਵੰਬਰ ਨੂੰ ਇਹ ਫੈਸਲਾ ਹੋਇਆ ਕਿ ਸਰਕਾਰਾਂ ਇਨਸਾਫ ਦੇਣ ਨੂੰ ਤਿਆਰ ਨਹੀਂ 7 ਜਨਵਰੀ 2025 ਨੂੰ ਪੂਰੇ 2 ਸਾਲ ਹੋ ਜਾਣੇ ਐ ਕੌਮੀ ਇਨਸਾਫ ਮੋਰਚਾ ਲੱਗਿਆ ਸੋ ਅਸੀਂ ਉਸ ਦਿਨ ਇੱਕ ਵੱਡਾ ਪ੍ਰੋਗਰਾਮ ਦਈਏ ਸੋ ਉਹਨਾਂ ਨੇ ਸਾਡਾ ਸੱਦਾ ਪੱਤਰ ਪ੍ਰਵਾਨ ਕਰਦੇ ਹੋ ਉਸ ਤੇ ਸਹਿਮਤੀ ਦਿੱਤੀ ਹੈ ਸੋ ਅੱਜ ਅਸੀਂ ਜੇ ਕੁਝ ਜਥੇਬੰਦੀਆਂ ਉੱਥੇ ਉਸ ਦਿਨ ਨਹੀਂ ਹਾਜ਼ਰ ਹੋ ਸਕੀਆਂ ਅੱਜ ਮੀਡੀਏ ਰਾਹੀਂ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ 7 ਜਨਵਰੀ 2025 ਨੂੰ ਕੌਮੀ ਇਨਸਾਫ ਮੋਰਚੇ ਵਿੱਚ ਬਹੁਤ ਵੱਡਾ ਇਕੱਠ ਕੀਤਾ ਜਾਵੇਗਾ ਉਸ ਤੋਂ ਬਾਅਦ ਉਹ ਇਕੱਠ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੀ ਕੋਠੀ ਵੱਲ ਚਾਲੇ ਪਾਵੇਗਾ ਸੋ ਇਹ ਇੱਕ ਤਾਂ ਸੰਗਤਾਂ ਤੱਕ ਅਸੀਂ ਇਹ ਸੁਨੇਹਾ ਪਹੁੰਚਾਉਣਾ ਦੂਜਾ ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਆਪਣੇ ਹੱਕਾਂ ਲਈ 13 ਫਰਵਰੀ ਤੋਂ ਸੰਘਰਸ਼ ਕਰ ਰਹੀਆਂ ਭਾਵੇਂ ਸ਼ੰਭੂ ਬਾਰਡਰ ਤੇ ਬੈਠੀਆਂ ਤੇ ਖਨੌਰੀ ਬਾਰਡਰ ਤੇ ਬੈਠੀਆਂ ਰਾਜਸਥਾਨ ਦਾ ਬਾਰਡਰ ਉੱਥੇ ਵੀ ਮੋਰਚਾ ਲੱਗਿਆ ਵਾ ਸੋ ਸਰਕਾਰਾਂ ਉਹਨਾਂ ਨੂੰ ਵੀ ਅਨਸਾਫ਼ ਦੇਣ ਨੂੰ ਤਿਆਰ ਨਹੀਂ ਅਨਸਾਫ਼ ਲੈਣ ਵਾਸਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਪਿਛਲੇ ਦਿਨੀ ਮਰਨ ਵਰਤ ਤੇ ਬੈਠਣਾ ਸੀ ਖਨੌਰੀ ਬਾਰਡਰ ਤੇ ਪਰੰਤੂ ਉਹਨਾਂ ਨੂੰ ਰਾਤ ਨੂੰ 3 ਵਜੇ ਇਸ ਤਰ੍ਹਾਂ ਚੱਕਿਆ ਗਿਆ ਪੰਮੀ ਅਨਸਾਫ਼ ਮੋਰਚਾ ਉਸ ਦੀ ਪੁਰਜ਼ੋਰ ਨਖੇਦੀ ਕਰਦਾ ਕਿ ਸ਼ਾਂਤ ਮਹਿ ਤਰੀਕੇ ਨਾਲ ਆਪਣੇ ਹੱਕ ਲੈਣ ਵਾਸਤੇ ਹਰ ਇੱਕ ਦਾ ਮੌਲਕ ਦੇ ਅਧਿਕਾਰ ਹੈ ਵੀ ਆਪਣਾ ਪ੍ਰੋਟੈਸਟ ਕਰ ਸਕਦਾ। ਸੋ ਕਿਸਾਨ ਸ਼ਾਂਤਮਈ ਤਰੀਕੇ ਨਾਲ ਮੋਰਚਾ ਲਾਇਆ ਬਾ ਉਹਨਾਂ ਨੇ। ਉਹਨਾਂ ਨੇ ਵੀ ਸ਼ਾਂਤਮਈ ਤਰੀਕੇ ਨਾਲ ਮਰਨ ਵਰਤੇ ਤੇ ਬੈਠਣਾ ਸੀ। ਸੋ ਉਹਨਾਂ ਨੂੰ ਚੱਕ ਕੇ ਲੈ ਗਏ ਆ। ਇਹ ਬਹੁਤ ਵੱਡਾ ਧੱਕਾ। ਅਸਲ ਤਾਂ ਇਹ ਫਰਜ਼ ਬਣਦਾ ਸੀ ਜਦੋਂ ਮਰਨ ਵਰਤੇ ਤੇ ਬੈਠ ਰਹੇ ਸੀ ਪੰਜਾਬ ਦਾ ਮੁੱਖ ਮੰਤਰੀ ਉੱਥੇ ਜਾਂਦਾ। ਉੱਥੇ ਉਹਨਾਂ ਨਾਲ ਗੱਲ ਕਰਦਾ, ਮੁੱਦਿਆਂ ਤੇ ਗੱਲ ਕਰਦਾ, ਉਹਦਾ ਫਰਜ਼ ਬਣਦਾ। ਕਿਉਂਕਿ ਉਹ ਪੰਜਾਬ ਦੀ ਜਨਤਾ ਨੇ ਚੁਣਿਆ ਪੰਜਾਬ ਦੀ ਜਨਤਾ ਵਾਸਤੇ ਮੁੱਖ ਮੰਤਰੀ ਬਣਿਆ ਸੋ ਅਸੀਂ ਉਸ ਦੀ ਨਖੇਦੀ ਕਰਦੇ ਹਾਂ ਤੇ ਜਿਹੜਾ ਇੱਕ ਤਰੀਕ ਨੂੰ ਉਹਨਾਂ ਨੇ ਕਿਸਾਨ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਕੋਈ ਸੰਗਰੂਰ ਮੁੱਖ ਮੰਤਰੀ ਭਗਮਨਤ ਬਾਨ ਦੀ ਪੋਠੀ ਕੇਰਨ ਦਾ ਕੌਮੀ ਹੰਸਾਮ ਮੋਰਚੇ ਦੀ ਤਾਲਮੇਲ ਕਮੇਟੀ ਉਹਦਾ ਸਮਰਥਨ ਕਰਦੀ ਹੈ ਅਸੀਂ ਉਹਦਾ ਹਿੱਸਾ ਬਣਨਾ ਕਿਉਂਕਿ ਆਪਣੇ ਹੱਕ ਲੈਣ ਲਈ ਸਾਡਾ ਇੱਕ ਮੌਲਿਕ ਅਧਿਕਾਰ ਹੈ ਵੀ ਅਸੀਂ ਪ੍ਰੋਟੈਸਟ ਕਰ ਸਕਦੇ ਹਾਂ ਸੋ ਇਹ ਬੇਨਤੀਆਂ ਅਸੀਂ ਜਿਹੜਾ 7 ਜਨਵਰੀ 2025 ਨੂੰ ਇਕੱਠ ਰੱਖਿਆ ਉਹ ਬਹੁਤ ਵੱਡਾ ਇਕੱਠ ਆਵੇਗਾ ਕਿਉਂਕਿ ਬੱਖ-ਬੱਖ ਜਥੇਬੰਦੀਆਂ ਦੇ ਆਗੂਆਂ ਦੇ ਸਾਨੂੰ ਸੁਨੇਹੇ ਆ ਰਹੇ ਹੈ ਕਿ ਤੁਸੀਂ ਬਹੁਤ ਵਧੀਆ ਪ੍ਰੋਗਰਾਮ ਦਿੱਤਾ ਜਿੱਥੇ ਆਇਆ ਆਗੂਆਂ ਨੇ ਉਦਨ ਉਹਦੀ ਹਮਾਇਤ ਕਰੀ ਹੈ ਉੱਥੇ ਜਿਹੜੇ ਨਹੀਂ ਵੀ ਕਿਸੇ ਮਜਬੂਰੀ ਕਾਰਨ ਪਹੁੰਚ ਸਕੇ ਉਹਨਾਂ ਨੇ ਵੀ ਸਾਨੂੰ ਹਮੈਤ ਦਾ ਬਾਰ-ਬਾਰ ਉਹਨਾਂ ਦੇ ਫੋਨ ਆ ਰਹੇ ਸੋ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਇਹ ਕੌਮ ਦਾ ਕਾਰਜ ਹੈ ਕੌਮ ਦਾ ਫਰਜ਼ ਬਣਦਾ ਉਹਦਾ ਸਾਥ ਦੇਣਾ ਉੱਥੇ ਮੈਂ ਪੱਤਰਕਾਰ ਭਾਈਚਾਰੇ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਕੌਮੀ ਕਾਰਜ ਹੈ ਦੇਖੋ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ ਸਰਕਾਰਾਂ ਇਨਸਾਫ ਦੇਣ ਨੂੰ ਤਿਆਰ ਨਹੀਂ ਸਾਡੇ ਉਹ ਬਿੰਦੀ ਸਿੰਘ 30 35 35 ਸਾਲਾਂ ਤੋਂ ਸੜ ਰਹੇ ਹਨ ਜਿਹੜੇ ਗੱਲ ਸੁਣਨ ਨੂੰ ਵੀ ਤਿਆਰ ਨਹੀਂ ਸੋ ਸਾਡੀ ਆਵਾਜ਼ ਦੇਸ਼ ਤੇ ਟਕਟ ਜਾਵੇ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਕੌਮੀ ਇਨਸਾਫ ਮੋਰਚੇ ਦੇ ਆਗੂ ਗੁਰਦੀਪ ਸਿੰਘ ਜੀ ਬਠਿੰਡਾ ਉਹ ਪ੍ਰੈਸ ਨੂੰ ਸੰਬੋਧਨ ਕਰਨ ਲਈ ਇਹ ਨਹੀਂ ਚੱਲਦਾ ਪਰ ਮੈਂ ਕਰ ਇਹ ਕਰ ਇਹ ਪੁਆਦ ਇਲਾਕੇ ਦੀ کریم ਸਾਡੇ ਨਾਲ ਬੈਠੀ ਹੈ ਜਿਹਦਾ ਬਹੁਤ ਵੱਡਾ ਯੋਗਦਾਨ ਹੈ ਕੌਮੀ ਇਨਸਾਨ ਮੋਰਚੇ ਵਿੱਚ ਸੋ ਇਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਨਿਭਾ ਵੀ ਰਹੇ ਹਨ ਸੋ 7 ਜਨਵਰੀ 2025 ਦੇ ਪ੍ਰੋਗਰਾਮ ਵਾਸਤੇ ਮੈਂ ਬੇਨਤੀ ਕਰਾਂਗਾ ਹਰ ਇੱਕ ਜਥੇਬੰਦੀ ਨੂੰ 2 ਮਿੰਟ ਵੀ ਅੱਜ ਤੋਂ ਆਪਣਾ ਮੀਟਿੰਗਾਂ ਦਾ سلسلہ ਜਰੂਰ ਕਰਦਣ ਉਹਦੀ ਤਿਆਰੀ ਵਾਸਤੇ ਸੋ ਉਹਨਾਂ ਦਾ ਆਪਣਾ ਫਰਜ ਹੈ ਆਪਣਾ ਨਿੱਜੀ ਫਰਜ ਪਛਾਣਦੇ ਹੋਏ ਅ ਇਨਸਾਨੀਅਤ ਤੌਰ ਤੇ ਉਹ ਇਹਨੂੰ ਨਿਭਾਉਣਾ ਸਭ ਬਹੁਤ ਵੱਡੀ ਜ਼ਿੰਮੇਵਾਰੀ ਹੈ ਆਪਣੀਆਂ ਆਪਣੀਆਂ ਪਾਰਟੀਆਂ ਦੀ ਆਗੂ ਸਾਬਾ ਨੂੰ ਉਹਨਾਂ ਦੇ ਵਰਕਰਾਂ ਦੀ ਡਿਊਟੀਆਂ ਲਾਉਣ ਭਾਵੇਂ ਕਿਸਾਨ ਜਥੇਬੰਦੀਆਂ ਕੋਈ ਵੀ ਜਥੇਬੰਦੀਆਂ ਜਿੰਨੀ ਵੀ ਇਨਸਾਫ ਜਥੇਬੰਦੀਆਂ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਅੱਜ ਤੋਂ ਹੀ ਆਪਣਾ ਫਰਜ਼ ਸਮਝਦੇ ਹੋਏ 7 ਜਨਵਰੀ 2025 ਦੇ ਪ੍ਰੋਗਰਾਮ ਦੀ ਤਿਆਰੀ ਕਰਨ ਸਰਬੰवीर ਸਿੰਘ ਪਾਦਵਾਲਾ ਸਰਬੰਸਾਦ ਜੀ ਚੰਡੀਗੜ੍ਹ ਚੰਡੀਗੜ੍ਹ ਵੱਲ ਹੋਈ ਗਈ ਮੁੱਖ ਮੰਤਰੀ ਦਾ ਘਰ ਹੈ ਸਹ ਜਿਹੜਾ ਦਫਤਰ ਹੈ ਉਹ ਚੰਡੀਗੜ੍ਹ ਚ ਉਹ ਹੋਏਗਾ ਹੁਣ ਮੈਂ ਬੇਨਤੀ ਕਰਾਂਗਾ ਜਿਹਸਦਾ ਬਲਬੀਰ ਸਿੰਘ ਜੀ ਬੈਰੋ ਪਰ ਪੁਆਦ ਲਾਕੇ ਵੱਲੋਂ ਜਿਹੜੀ ਨੁਮਾਇੰਦਗੀ ਕਰ ਰਹੇ ਨੇ ਉਹ 2 ਮਿੰਟ ਆਪਣੇ ਵਿਚਾਰ ਦੇਵਾ ਦਿਓ ਸਰ ਵਾਈਕ ਕਰੋ ਵਾਈਕ ਜੀ ਕੀ ਖਾਸ ਹੋ ਵਾਈਕ ਜੀ ਕੀ ਫਤਹਿ ਆ ਮੈਂ ਪਰ ਲਾ ਪਹਿਲਾਂ ਤਾਂ ਮੈਂ ਪੱਤਰਕਾਰ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਮੋਰਚੇ ਦੀ ਇੰਨੀ ਹੈਲਪ ਕੀਤੀ ਹੈ ਕਿ ਸਾਡੀ ਆਵਾਜ਼ ਬਾਹਰਲੇ ਮਨਖਾ ਤੱਕ ਹਰ ਇੱਕ ਤੱਕ ਬੱਚੇ-ਬੱਚੀ ਤੱਕ ਪਹੁੰਚਾਈ ਹੈ ਤੇ ਅੱਜ ਇਹ ਵਿਚਾਰ ਰਹੇ ਹਨ ਸੋ ਗੱਲਾਂ ਦਾ ਸਾਰਿਆਂ ਬਾਪੂ ਜੀ ਨੇ ਗੁਰਦੀਪ ਸਿੰਘ ਬਠਿੰਡਾ ਜੀ ਨੇ ਆਪਾਂ ਨੂੰ ਦੱਸ ਦਿੱਤੀਆਂ ਮੇਰੀ ਬੇਨਤੀ ਤਾਂ ਸਿਰਫ ਇੱਕ ਹੈਗੀ ਕੀ ਜੋ ਬਹੁਤ ਦਾ ਇਲਾਕਾ ਹੈ ਉਹ 70 80 ਪਿੰਡ ਹਨ ਜਿਹੜੇ ਚੰਡੀਗੜ੍ਹ ਦੇ ਕੋਲ ਹਨ ਸੋ ਉਸ ਦਿਨ 7 ਜਨਵਰੀ ਨੂੰ ਘਰ ਵਿੱਚ ਬੀਬੀਆਂ ਵੀ ਤੇ ਬੱਚਾ-ਬੱਚਾ 7 ਜਨਵਰੀ ਨੂੰ ਇੱਥੇ ਪਹੁੰਚੇਗਾ ਜੇਕਰ ਸਰਕਾਰ ਸਾਡੀ ਨਹੀਂ ਸੁਣਦੀ ਤਾਂ ਕੋਈ ਵੱਡਾ ਐਕਸ਼ਨ ਵੀ ਲੈਣ ਤੋਂ ਅਸੀਂ ਰੁਕਾਂਗੇ ਨਹੀਂ ਮੈਂ ਫੇਰ ਦੁਬਾਰਾ ਪੌਦ ਦੇ ਇਲਾਕੇ ਦੇ ਜਿਸ ਵੀਲਡਰ ਸਿੰਘ ਜੀ ਕਾਹਲੇ ਬੈਠਿਆਂ ਗਰਮੀ ਸਿੰਘ ਕੜੂਆ ਤੇ ਆਪਣੇ ਪਾਉ ਜੀ ਬਲਜੀਤ ਸਿੰਘ ਬਲਜੀਤ ਸਿੰਘ ਜੀ ਤੇ ਪਾਲ ਸਿੰਘ ਜੀ ਬਹੁਤ ਸਾਰੇ ਬੈਠੇ ਆਨ ਕਿਨਾਂ ਦਾ ਨਾਮ ਮੈਂ ਬਹੁਤ ਇੱਥੇ ਜੋ ਤਿਆਰ ਵਰ ਤਿਆਰ ਰਹਿੰਦੇ ਹਨ ਬਾਦ ਇਲਾਕੇ ਦੇ ਕਿਉਂਕਿ ਜਿਹੜੀ ਇਹ ਬਾਦ ਇਲਾਕਾ ਨਾ ਇਹ ਨੇੜੇ ਹੈ ਦੂਰ ਤੋਂ ਆਉਣਾ ਬੱਸਾਂ ਜਾਉਣਾ ਗੱਡੀਆਂ ਜਾਉਣਾ ਬੜਾ ਥੋੜਾ ਜਿਹਾ ਮੁਸ਼ਕਲ ਹੋ ਜਾਂਦਾ ਅਸੀਂ ਜੋ ਬਾਦ ਦੇ ਇਲਾਕੇ ਵਾਲੇ ਆ ਅਸੀਂ ਸਿਰ ਜੋੜ ਕੇ ਕੌਮੇ ਇਨਸਾਨ ਮੋਰਚੇ ਦੀ ਹੈਲਪ ਹੀ ਨਹੀਂ ਅਸੀਂ ਆਪਣੀ ਜਾਨ ਤੱਕ ਵੀ 바ਰ ਦਵਾਂਗੇ ਇਨਾ ਕੁਝ ਕਹਿੰਦਾ ਹੋਇਆ ਮੈਂ ਫੇਰ ਦੁਬਾਰਾ ਬੇਨਤੀ ਕਰਦਾ ਹਾਂ ਇਸ ਜਰੀਏ ਪਵਾਦ ਦੇ ਇਲਾਕੇ ਨੂੰ ਕਿ ਉਸ ਦਿਨ ਆਪਾਂ ਨੇ ਘਰ ਨਹੀਂ ਬੈਠਣਾ ਬੱਚੇ-ਬੱਚੇ ਨੇ ਇੱਥੇ ਮੋਰਚੇ 'ਚ ਪਹੁੰਚਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸਾਡੇ ਸਰਪ੍ਰਸਤ ਸਰਦਾਰ ਵਿਚਾਰ ਸਿੰਘ ਨੇ ਅੱਜ ਦੇ ਪ੍ਰਸੰਬੰਧ ਦੇ ਵਿੱਚ ਮਿਲਣੀ ਦੇ ਸੰਬੰਧ ਚ ਆਪਣੇ ਵਿਚਾਰ ਸਾਂਝੇ ਕੀਤੇ ਕੋਈ ਨਵੀਂ ਗੱਲ ਨਹੀਂ ਮੈਂ ਉਸ ਦੇ ਵਿੱਚ ਸੰਬੰਧਿਤ ਥੋੜੀ ਜਿਹੀ ਵਿਸਥਾਰ ਚ ਗੱਲ ਕਰਨੀ ਚਾਹੁੰਦਾ ਪਹਿਲੀ ਕਿ ਤਿੰਨ ਮੁੱਦੇ ਜਿਹੜੇ ਸੰਵਧਾਨ ਦੇ ਮੁਤਾਬਕ ਕਾਨੂੰਨ ਦੇ ਮੁਤਾਬਕ ਕੋਈ ਕਾਨੂੰਨ ਬਣਾਉਣ ਦੀ ਲੋੜ ਨਹੀਂ ਤੇ ਇਹ ਮਨੁੱਖਤਾ ਦੇ ਮੁੱਦੇ ਆ ਇਕਲੇ ਪੰਥ ਦੇ ਜਾਂ ਪੰਜਾਬ ਦੇ ਨਹੀਂ ਇਹ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਸਾਰੇ ਧਰਮਾਂ ਦੀ ਬੇਅਦਬੀ ਕਰਨ ਦੀ ਗੱਲ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਕਿਸੇ ਮਨੁੱਖ 'ਚ ਥੋੜੀ-ਬਹੁਤੀ ਵੀ ਜੇ ਆਤਮਾ ਜਿਉਂਦੀ ਹੈ ਤਾਂ ਉਹ ਇਸ ਗੱਲ ਦੀ ਹਮਾਇਤ ਕਰੇਗਾ ਦੂਜਾ ਜਿਨ੍ਹਾਂ ਲੋਕਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਵਾਰ-ਵਾਰ ਡੇਬ੍ਰੁਗੜ੍ਹ ਜੇਲ੍ਹ ਤੇ ਭਾਈ ਅਮਰਪਾਲ ਸਿੰਘ ਜੀ ਨੂੰ ਲੋਕਾਂ ਨੇ ਫਤਵਾ ਵੀ ਦਿੱਤਾ ਮੈਂਬਰ ਪਾਰਲੀਮੈਂਟ ਬਣਾਇਆ ਉਹਨਾਂ ਤੇ ਐਨਐਸਏ ਬਦਾਉਣੀ ਇਹ ਨਾਲੇ ਦੀ ਘਟਨਾ ਕੋਈ ਬਹੁਤ ਵੱਡੀ ਨਹੀਂ ਸੀ ਜਿੰਨੀ ਗੱਲ ਸੀ ਉਹਦਾ ਕੇਸ ਬੰਦਾ ਹਰਿਆਣਾ ਚ ਥਾਣੇ ਦੇ ਵਿੱਚ ਕਤਲ ਵੀ ਹੋਏ ਉਹਨਾਂ ਤੇ ਕੋਈ ਕਾਰਵਾਈ ਨਹੀਂ ਉਹ ਵੀ ਇੱਕ ਅਨਿਆਇ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਤੇ ਤੀਜੀ ਗੱਲ ਵੀ ਬੜੀ ਵਾਜਿਬ ਹੈ ਉਹ ਵਾਜਿਬਾ ਵੀ ਜਿਹੜੀ ਗੋਲੀकांड ਬਹਿਬਲ ਤੇ ਕੋਟਪੂਰੇ ਸ਼ਾਂਤਮਈ ਧਰਨੇ ਤੇ ਹੋਇਆ ਜੇ ਕੋਈ ਕਤਲ ਕਰਦਾ ਹੈ ਸ਼ਾਂਤਮਈ ਧਰਨੇ ਤੇ ਤੇ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਇਹ ਗੱਲਾਂ ਸਰਕਾਰ ਦੇ ਮੁੱਢਲੇ ਫਰਜ਼ਾਂ 'ਚ ਇੱਕ ਵੀ ਵਿਅਕਤੀ ਨੂੰ ਇਹਨਾਂ ਗੱਲਾਂ ਤੇ ਨਾ ਆਵਾਜ਼ ਠਾਉਣ ਦੀ ਲੋੜ ਪੈਣੀ ਚਾਹੀਦੀ ਹੈ ਤੇ ਨਾ ਕਿਸੇ ਧਰਨੇ ਦੀ ਸਾਨੂੰ ਅਫਸੋਸ ਕਿ ਮੁੱਖ ਮੰਤਰੀ ਭਗਵਾਨ ਸਿੰਘ ਮਾਨ ਇਹਨਾਂ ਸਾਰੀਆਂ ਹੀ ਮੰਗਾਂ ਤੇ ਸਾਰੇ ਧਰਨਿਆਂ ਤੇ ਬੈਬਲ ਵੀ ਕੋਡ ਪੂਰਾ ਵੀ ਬਰਗਾੜੀ ਵੀ ਧਰਨਾ ਲੱਗਿਆ ਸਰਬੱਤ ਕਾਲ ਸਿਜੂ ਇਹਨਾਂ ਸਾਰੀਆਂ ਮੰਗਾਂ ਦੇ ਉੱਤੇ ਜਾ ਕੇ ਉਹ ਬੋਲਦੇ ਰਹੇ ਅਮੈਦ ਕਰਦੇ ਰਹੇ ਤੇ ਕੇਰੀਵਾਲ ਤੇ 24 ਘੰਟਿਆਂ ਦਾ ਦੋਹਾਂ ਕੰਦੇ ਰੇਸ਼ੀਨ ਸਾਫ ਦੇਵਾਂਗੇ ਜਦੋਂ ਕੋਈ ਸਰਕਾਰ ਭਾਵੇਂ ਪੰਜਾਬ ਦੀ ਸਰਕਾਰ ਆ ਜਾਂ ਕੇਂਦਰ ਦੀ ਸਰਕਾਰ ਉਹ ਨਹੀਂ ਬੋੜੀ ਹੋ ਜੇ ਕੋਈ ਗੱਲ ਸੁਣ ਲਈ ਤਿਆਰ ਨਹੀਂ ਇੱਕ ਮੈਂ ਸਮਝਦਾ ਕਿ ਇੱਕ ਗੁਲਾਮ ਵਿਅਕਤੀ ਬਣ ਕੇ ਰਹਿ ਗਿਆ ਇਹ ਕੇਵਲ ਪੰਜਾਬ ਦੇ ਮੁੱਖ ਮੰਤਰੀ ਦੇ ਅਹੁਦੇ ਦਾ ਅਪਮਾਨ ਨਹੀਂ ਪੰਜਾਬ ਵਾਸੀਆਂ ਦਾ ਵੀ ਹੈ ਅੱਜ ਬਾਹਰੋਂ ਆਏ ਕੁਝ ਮੁੰਡੂ ਪੰਜ-ਸੱਤ ਬੰਦੇ ਉਹ ਆ ਕੇ ਜਿਨ੍ਹਾਂ ਦੇ ਕੋਲੇ ਕੋਈ ਸੰਵਿਧਾਨਕ ਜ਼ਿੰਮੇਵਾਰੀ ਨਹੀਂ ਉਹ ਆ ਕੇ ਇੱਥੇ ਰਾਜ ਕਰ ਰਹੇ ਹਨ ਇੱਕ ਭਗਵਾਨ ਸਿੰਘ ਮਾਨ ਜਿਤੇ ਆਪਦੇ ਅਹੁਦੇ ਦੀ ਤੋਹੀਨ ਕਰ ਰਹੇ ਉੱਥੇ ਪੰਜਾਬ ਦੇ ਵਸਨੀਕਾਂ ਦਾ ਨਿਮਾਨਤ ਕਰਦੇ ਅਸੀਂ ਸਮਝਦੇ ਆ 23 ਤਰੀਕ ਦੀ ਜਿਹੜੀ ਮੀਟਿੰਗ ਸਤਾਰਕੁਚਨ ਸਿੰਘ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਅਸੀਂ ਮਹਿਸੂਸ ਕਰਦੇ ਆ ਤੁਸੀਂ ਵੀ ਜੇ ਤੁਹਾਡੇ ਵਿੱਚੋਂ ਕੋਈ ਗਿਆ ਹੋਇਆ ਉਸ ਦਿਨ ਤਾਂ ਮਹਿਸੂਸ ਕਰੋਗੇ ਇੱਕ ਬਹੁਤ ਵੱਡੀ ਲਗਭਗ 1000 ਦੇ ਲਗਭਗ ਸਾਰੀਆਂ ਕਿਸਾਨ ਜਿੱਥੇ ਬੰਦੀਆਂ ਹਿੰਦੂ ਮੁਸਲਮਾਨ ਧਾਰਮਿਕ ਜਿੱਥੇ ਬੰਦੀਆਂ ਸੰਤ ਮਹਾਪੁਰਖ ਸਮਪਰਦਾਵਾਂ ਨਿੰਗ ਸਿੰਘ ਜਿੱਥੇ ਬੰਦੀਆਂ ਹਾਜ਼ਰ ਹੋਈਆਂ ਤੇ ਇਸ ਮੀਟਿੰਗ ਚ ਪੰਜਾਬ ਦੇ ਵਿੱਚ ਜਿਹੜਾ ਇੱਕ ਸੁਰਤਾ ਦਾ ਮਹੌਲ ਭਾਈਚਾਰਕ ਸਾਂਝ ਆ ਜਿਹੜੀ ਤੇ ਸ਼ਾਂਤਮਈ ਇੱਕ ਮਹੌਲ ਸਾਰੇ ਨੇ ਕਿਹਾ ਵੀ ਆਪਾਂ ਸ਼ਾਂਤਮਈ ਮੂਵਮੈਂਟ ਲੜਨੀ ਹੈ ਉਹਦੇ ਉੱਤੇ ਸਾਰੇ ਨੇ ਬੜੀ ਮੀਟਿੰਗ ਨੇ ਜਿਹੜੇ ਫੈਸਲਿਆਂ ਤੋਂ ਬਿਨਾਂ ਇਹ ਭਾਈਚਾਰਕ ਸਾਂਝ ਨੂੰ ਤੇ ਸ਼ਾਂਤਮਈ ਮਾਹੌਲ ਨੂੰ ਤੇ ਸਹਿਰਤਾਪੂਰਕ ਮਾਹੌਲ ਪੰਜਾਬ ਦੇ ਵਿੱਚ ਸਿਰਜਣ 'ਚ ਬਹੁਤ ਵੱਡਾ ਰੋਲ ਅਦਾ ਕੀਤਾ ਹੈ। ਸਰਕਾਰਾਂ ਨੂੰ ਅਸੀਂ ਇਹ ਗੱਲ ਤੁਹਾਡੇ ਰਾਹੀਂ ਕਿਉਂਕਿ ਮੈਂ ਸਮਝਦਾ ਹਾਂ ਕਿ ਗੱਲ ਕੇਵਲ ਸਾਡੀ ਜਾਂ ਤਾਲਮਿਲ ਕਮੇਟੀ ਦੀ ਨਹੀਂ ਇਹ ਓਨੀ ਜ਼ਿੰਮੇਵਾਰੀ ਜਿਹੜੇ ਮੀਡੀਆ ਦੇ ਵਿੱਚ ਜਿਨ੍ਹਾਂ ਦੀ ਕਲਮਾਂ ਦੇ ਵਿੱਚ ਜਾਣ ਉਹਨਾਂ ਦੀ ਸਾਡੇ ਨਾਲ ਵੀ ਵੱਧ ਬੰਦੀ ਹੈ। ਸਾਨੂੰ ਇਹ ਵਿਸ਼ਵਾਸ ਹੈ ਜਿਹੜੀ ਅੱਜ ਦੀ ਮੀਟਿੰਗ 'ਚ ਵਿਚਾਰਾ ਹੋਈਆਂ 7 ਜਨਵਰੀ ਨੂੰ ਜੋ ਮੁੱਖ ਮੰਤਰੀ ਦਾ ਘਰਾਓ ਆ ਉਹਦੇ ਬਾਰੇ ਸਾਰੇ ਨੇ ਡਿਊਟੀਆਂ ਲੈ ਲਈਆਂ ਗਈਆਂ ਤੇ ਅਸੀਂ ਆਸ ਕਰਦੇ ਹਾਂ ਇਹ ਗੱਲ ਕੋਈ ਅਸੀਂ ਵਿਧਾ ਚੜਾ ਕੇ ਨਹੀਂ ਕਹਿਣਾ ਚਾਹੁੰਦੇ ਜੇ ਕਹਿੰਦੇ ਡੈਲੀਗੇਟ ਆਇਆ ਉਹਦੇ ਤੇ ਡੈਲੀਗੇਟ ਵੀ ਨਹੀਂ ਕੋਈ ਸੰਪਰਦਾਵਾਂ ਦੇ ਮੁਖੀ ਕੋਈ ਕਿਸਾਨ ਜਥੇਬੰਦੀਆਂ ਦੇ ਪ੍ਰਧਾਨ ਵੱਖ-ਵੱਖ ਜਥੇਬੰਦੀਆਂ ਦੇ ਕੋਈ ਹਿੰਦੂਆਂ ਦੇ ਪ੍ਰਧਾਨ ਕੋਈ ਵਪਾਰੀਆਂ ਦੇ ਪ੍ਰਧਾਨ ਮਜ਼ਦੂਰਾਂ ਦੇ ਪ੍ਰਵਾਨ ਪ੍ਰਵਾਨ ਕੋ ਉਸਮਾਨਾ ਦੇ ਪ੍ਰਧਾਨ ਉਹ ਇੱਥੇ ਆਏ ਜਿਵੇਂ 100-100 ਬੰਦਾ ਵੀ ਲਿਆਵੇ ਤੇ ਲੱਖ ਬੰਦੇ ਤੋਂ ਅਸੀਂ ਵੱਧ ਉਤੇ ਆਸ ਕਰ ਰਹੇ ਹਾਂ ਇਥੇ ਅਸੀਂ ਮੁੱਖ ਮੰਤਰੀ ਦੇ ਘਰੋਂ ਤੱਕ ਜਰੂਰ ਉਹਦਾ ਘਰੋਂ ਕਰਾਂਗੇ ਦੂਜੀ ਗੱਲ ਅਸੀਂ ਉਹਦੇ ਐਲਾਨ ਕਰ ਚੁੱਕੇ ਹਾਂ ਕਿ ਅਸੀਂ ਬਹੁਤ ਮੀਟਿੰਗਾਂ ਕਰ ਲਈਆਂ ਸਾਡਾ ਹੁਣ ਮੀਟਿੰਗਾਂ 'ਚ ਕੋਈ ਭਰੋਸਾ ਨਹੀਂ ਨਾ ਦਿੱਲੀ ਦੀ ਸਰਕਾਰ ਤੇ ਨਾ ਪੰਜਾਬ ਦੀ ਸਰਕਾਰ ਤੇ ਨਾ ਕੇਰੀਵਾਲ ਦੀ ਦਿੱਲੀ ਸਰਕਾਰ ਜਾਂ ਉਹਦੀ ਪੀਏ ਕਹਿ ਲੋ ਜਾਂ ਜੋ ਮਰਜ਼ੀ ਕਹਿ ਲੋ ਦੀ ਮੁੱਖ ਮੰਤਰੀ ਜਿਹੜੀ ਉਹਨੇ ਬਣਾਈ ਹੈ ਉਹ ਕੋਈ ਗੱਲ ਸੁਣਨ ਨੂੰ ਤਿਆਰ ਮੈਂ ਜਿਆਦਾ ਸਮਾਂ ਤੁਹਾਡਾ ਨਹੀਂ ਲੈਣਾ ਚਾਹੁੰਦਾ ਸਾਡੇ ਹੋਰ ਸੰਦੇ ਅਗੋਂ ਨੇ ਵਿਚਾਰ ਰੱਖਣਾ ਹੈ ਜੇ ਭਾਈ ਦਵਿੰਦਰਪਾਲ ਸਿੰਘ ਦੀ ਫਾਈਲ ਜਿਹੜੀ 7-8 ਵਾਰੀ ਕੇਰੀਵਾਲ ਦੀ ਸਰਕਾਰ ਰਿਹਾਈ ਲਈ ਰੱਦ ਕਰ ਚੁੱਕੀ ਆ ਕੇਂਦਰ ਸਰਕਾਰ ਵੱਲੋਂ ਵੀ ਉਹ ਕਲੀਅਰ ਹੋ ਕੇ ਆਈ ਤੇ ਇਹਨਾਂ ਤੋਂ ਆਸ ਕੀਤੀ ਕੀ ਕੀਤੀ ਜਾ ਸਕਦੀ ਹੈ ਉਹਦੇ ਲਈ ਸਾਡੇ ਕੋਲੇ ਕੋਈ ਰਸਤਾ ਨਹੀਂ ਕਿ ਪੰਜਾਬ ਦੇ ਸਮੁੱਚੇ ਭਾਈਚਾਰਿਆਂ ਨੂੰ ਸਮੁੱਚੇ ਕਿੱਤਿਆਂ ਨੂੰ ਸਮੁੱਚੇ ਲੋਕਾਂ ਨੂੰ ਕਿਉਂਕਿ ਗੱਲ ਇਨਸਾਫ ਦੀ ਵੀ ਹੈ ਤੇ ਗੱਲ ਪੰਜਾਬ ਦੀ ਵੀ ਹੈ ਇਕੱਠੇ ਕਰਕੇ ਘਰ ਘਰ ਨੂੰ ਅੰਦੋਲਨ ਦਾ ਹਿੱਸਾ ਬਣਾਵਾਂਗੇ ਤੇ ਸਰਕਾਰਾਂ ਨੂੰ ਬੋਡਰ ਟੈਕ ਨੇ ਮਜਬੂਰ ਕਰਾਂਗੇ ਤੁਹਾਡੇ ਰਾਹੀਂ ਮੈਂ ਇਹ ਗੱਲ ਇੱਕ ਕਹਿਣੀ ਚਾਹਣਾ ਹੈ ਕਿ ਬਹੁਤ ਖੂਨ ਡੋਲਿਆ ਇਨਾਂ ਨੇ 1947 ਚ ਵੀ ਪੰਜਾਬ ਦੇ ਲੋਕਾਂ ਦਾ 10 ਲੱਖ ਲੋਕਾਂ ਦਾ ਖੂਨ ਡੋਲਿਆ 84 ਚ ਬੜਾ ਡੋਲਿਆ ਦਰਵਾਦ ਸਾਹਿਬ ਦੇ ਹਮਲੇ ਦੌਰਾਨ ਝੂਠੇ ਪੁਲਿਸ ਮੁਕਾਬਲਿਆਂ ਦਾ ਬੜੇ ਕਤਲੇਆਮ ਹੋਇਆ ਇਸੇ ਤਰ੍ਹਾਂ ਨਵੰਬਰ 1984 ਚ ਬਹੁਤ ਤੁਹਾਡਾ ਖੂਨ ਡੋਲਿਆ ਇਹ ਸਰਕਾਰਾਂ ਸਿੱਖਾਂ ਦਾ ਖੂਨ ਪੀ ਕੇ ਪੰਜਾਬੀਆਂ ਦਾ ਖੂਨ ਪੀ ਕੇ ਰੱਜੀਆਂ ਨਹੀਂ ਤੇ ਪੰਜਾਬ ਚ ਸਿੱਖ ਨਾ ਥੱਕਣਗੇ ਨਾ ਕਰਨਗੇ ਅਸੀਂ ਜੋ ਨੀਤੀ ਬਣਾਈ ਆ ਕਰੋ ਜਾਂ ਮਰੋ ਦੀ ਉਹਦੇ ਉੱਤੇ ਪਹਿਰਾ ਦੇਵਾਂਗੇ ਤੇ ਸਮੁੱਚੇ ਸਮਾਜ ਦੇ ਲੋਕਾਂ ਨੂੰ ਸਮੁੱਚੇ ਭਾਈਚਾਰਿਆਂ ਨੂੰ ਸਮੁੱਚੇ ਕਿੱਤਿਆਂ ਨੂੰ ਸਮੁੱਚੇ ਧਰਮਾਂ ਨੂੰ ਅਪੀਲ ਕਰਦੇ ਆਂ ਸੂਚੀਆਂ ਜੱਥੇਬੰਦੀਆਂ ਨੂੰ ਕਿ ਉਹ ਸਾਥ ਦੇਣ ਤੇ ਅੱਜ ਅਸੀਂ ਜੋ ਡਿਊਟੀਆਂ ਲਾਈਆਂ ਸਾਰੀ ਕਮੇਟੀ ਦੀਆਂ ਕਿ ਉਹ ਇੱਕ ਇੱਕ ਜੱਥੇਬੰਦੀ ਨਾਲ ਜਾ ਕੇ ਸੰਪਰਕ ਕਰਨ ਤੇ ਉਹਨਾਂ ਨੂੰ ਪ੍ਰੇਰਕਿਆ ਸੀ ਇੱਕ ਬਹੁਤ ਵੱਡਾ ਰੋਸ ਸਮਾਰੋਹ ਚ ਕਰੀਏ ਤੇ 7 ਜਨਵਰੀ ਦਾ ਰੋਸ ਮਾਰਚ ਕੋਈ ਆਖਰੀ ਨਹੀਂ ਉਸ ਦਿਨ ਅਸੀਂ ਵੱਡੇ ਪ੍ਰੋਗਰਾਮ ਵੀ ਦੇ ਸਕਦੇ ਆਂ ਕੁਝ ਸਾਡੇ ਵਿਅਕਤੀਆਂ ਵੱਲੋਂ ਮਰਨ ਮਾਰਤ ਦੇ ਵਿਯਤੇ ਸੁਝਾਏ ਆ ਉਹਦੇ ਬਾਰੇ ਵਿਚਾਰਾਂਗੇ 26 ਜਨਵਰੀ ਬਾਰੇ ਵਿਚਾਰਾਂਗੇ ਜੇ ਕੋਈ ਜਗਜੀਤ ਸਿੰਘ ਡੱਲੇਵਾਲ ਨੂੰ ਕਿਸੇ ਤਰ੍ਹਾਂ ਮੇਸ਼ੇ ਦਾ ਵਿਗਾੜ ਪੈਦਾ ਹੋਇਆ ਤਾਂ ਅਸੀਂ ਕੋਈ ਵੱਡੇ ਸਖਤ ਕਾਰਵਾਈਆਂ ਉਹ ਤੋਂ ਪਹਿਲਾਂ ਵੀ ਕਰ ਸਕਦੇ ਆਂ ਧੰਨਵਾਦ ਜੀ ਫੇਰ ਤੁਹਾਡੀ ਯੇੰਤੀ ਕਰਦਾ ਹੈ ਤੁਹਾਨੂੰ ਕਿ ਬੜੀਆਂ ਵਾਜਬ ਮੰਗਾਂ ਕੋਈ ਕਾਨੂੰਨ ਬਦਲਣ ਦੀ ਲੋੜ ਨਹੀਂ ਕੋਈ ਸੰਵਿਧਾਨ ਬਦਲਣ ਦੀ ਲੋੜ ਨਹੀਂ ਤਿੰਨੇ ਸਰਕਾਰਾਂ ਨੇ ਸਿਰਫ ਇੱਕ ਹਦਾਇਤ ਕਰਨੀ ਹੈ ਇੱਕ ਮਿੰਟ ਦਾ ਵੀ ਕੰਮ ਨਹੀਂ ਤੇ ਇਨਸਾਫ ਦੀ ਗੱਲ ਉਹਨਾਂ ਦੇ ਮੰਨਣ ਲਈ ਤਿਆਰ ਨਹੀਂ ਇਸ ਕਰਕੇ ਸ਼ਾਂਤੀ ਦਾ ਇੱਕੋ ਇੱਕ ਫਾਰਮੂਲਾ ਹੈ ਸੰਸਾਰ ਭਰ ਚ ਦੂਜਾ ਕੋਈ ਫਾਰਮੂਲਾ ਨਹੀਂ ਜੇ ਇੱਕ ਲਾਫਜ਼ ਦੇ ਵਿੱਚ ਅਸੀਂ ਕਹੀਏ ਇਹ ਸ਼ਾਂਤੀ ਦਾ ਫਾਰਮੂਲਾ ਇਨਸਾਫ ਹੈ ਇਨਸਾਫ਼ ਉਹ ਦੇ ਨਹੀਂ ਰਹੇ ਤੇ ਫਿਰ ਸ਼ਾਂਤੀ ਇੱਥੇ ਰੋ ਕਿਵੇਂ ਮੈਂ ਫੇਰ ਬੇਨਤੀ ਕਰਦਾ ਹਾਂ ਤੁਹਾਨੂੰ ਆਸ ਕਰਦਾ ਹਾਂ ਕਿ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਸੰਸਾਰ ਦੇ ਲੋਕਾਂ ਨੂੰ ਤੇ ਦੇਸ਼ ਦੇ ਲੋਕਾਂ ਨੂੰ ਸਾਡੀ ਆਵਾਜ਼ ਬਚਾਓਗੇ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਸਤਿ ਸ੍ਰੀ ਅਕਾਲ ਸਭ ਪਿਆਰੇ ਲੋਕੀਓ ਤੁਹਾਡੇ ਵਾਸਤੇ ਸੋ ਕੋਮੀ ਇਨਸਾਨ ਮੋਰ ਚੈਨਲ ਜਿੰਨੀਆਂ ਵੀ ਸੰਤਾ ਜੁੜੀਆਂ ਨੇ ਪੰਜਾਬ ਦੇ ਵਿੱਚੋਂ ਮੈਂ ਆਪਣੀ ਜਤਿਬੰਦੀ ਔਰ ਭਰਾ ਭੈਣ ਜਿ세 ਬੰਦਿਆਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜਾ 7 ਜਨਵਰੀ ਦਾ ਪ੍ਰੋਗਰਾਮ ਕੌਮੀ ਇਨਸਾਫ ਮੋਰਚੇ ਨੇ ਉਲੀਕਿਆ ਹੋਇਆ ਮੈਂ ਆਪਣੀ ਜਥੇਬੰਦੀ ਵੱਲੋਂ ਅੱਠ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਕਰਵਾਵਾਂਗਾ ਸੋ ਉਹਦਾ سلسلہ ਅਸੀਂ ਆ ਇੱਕ ਤਰੀਕ ਤੋਂ ਸ਼ੁਰੂ ਕਰ ਰਹੇ ਹਾਂ ਕਿਉਂਕਿ 7 ਜਨਵਰੀ ਦਾ ਜਿਹੜਾ ਪ੍ਰੋਗਰਾਮ ਬਹੁਤ ਵੱਡਾ ਪ੍ਰੋਗਰਾਮ ਹੋਣ ਜਾ ਰਿਹਾ ਸੋ ਅੱਠ ਜ਼ਿਲ੍ਹਿਆਂ ਦੀ ਮੈਂ ਜ਼ਿੰਮੇਵਾਰੀ ਲੈਣਾ ਕੌਮੀ ਇਨਸਾਫ ਮੋਰਚੇ ਦੀ ਤਾਲਮਿਲ ਕਮੇਟੀ ਬੈਠੀ ਆ ਬਾਪੂ ਗੁਰਚਰਨ ਸਿੰਘ ਜੀ ਸਰਪ੍ਰਸਤ ਬੈਠੇ ਹੋਏ ਨੇ ਸੋ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਮੈਂ ਤਾਲਮਿਲ ਕਮੇਟੀ ਨੂੰ ਕਿ ਅੱਠ ਜ਼ਿਲ੍ਹਿਆਂ ਦੀ ਮੈਂ ਜ਼ਿੰਮੇਵਾਰੀ ਲੈਣਾ ਮੀਟਿੰਗਾਂ ਕਰਵਾ ਕੇ 7 ਜਨਵਰੀ ਦੀ ਜਿਹੜੀ ਤਿਆਰੀ ਆ ਉਹ ਕਰਵਾਵਾਂਗੇ ਤੇ ਜਿੰਨੀਆਂ ਵੀ ਭਰਾਤਰੀ ਜਥੇਬੰਦੀਆਂ ਆ ਹਰ ਇੱਕ ਜਥੇਬੰਦੀ ਕੋਲ ਪਹੁੰਚ ਕਰਕੇ ਚਾਹੇ ਉਹ ਸੰਯੁਕਤ ਕਿਸਾਨ ਮੋਰਚਾ 32 ਜਥੇਬੰਦੀਆਂ ਨੇ ਚਾਹੇ ਉਹ ਗੈਰ ਰਾਜਨੀਤਿਕ ਡੱਲੇਵਾਲ ਸਾਹਿਬ ਹਰਾਂ ਦਾ ਮੋਰਚਾ ਆ ਅਸੀਂ ਸਾਰੇ ਉਹਨਾਂ ਨੂੰ ਬੇਨਤੀ ਵੀ ਕਰਾਂਗੇ ਤੇ ਇਕੱਲੇ ਇਕੱਲੇ ਆਗੂ ਕੋਲ ਜਾ ਕੇ ਅਸੀਂ ਉਹਨਾਂ ਨੂੰ 7 ਜਨਵਰੀ ਦੇ ਪ੍ਰੋਗਰਾਮ ਬਾਰੇ ਪ੍ਰੇਰਿਤ ਵੀ ਕਰਾਂਗੇ ਸੋ ਇਹਨਾਂ ਕੁਝ ਕਹਿੰਦਾ ਹੋਇਆ ਖੇਮਾ ਦਾ ਜਾਚਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ